ਸੋ ਸਭ ਲੋਕ ਜੇ ਸੁਪੀਵਾ ਵਿਚਾਰਪ ਤੋਂ ਵਧੀ ਗਿਆ ਰਣ ਕੱਲ ਰਾਤ ਆਰਡੀ ਕੋਸ ਦੇ ਸਾਰੇ ਸਾਹਮਣੇ ਗਰਾਂਟੂ ਕਰਵਾਇਆ ਜਾਣਾ ਹੈ ਉਸ ਜਾਗਰਣ ਵਿੱਚ ਮਣੀ ਲਾੜਾ ਜੀ ਰੋਸ਼ਨ ਸਿੰਘ ਜੀ ਹਰਵੰਸਾ ਬੰਸੀ ਜੀ ਸ਼ੀਸ਼ ਬੰਸੀ ਜੀ ਪੂਜਾ ਸਖੀ ਜੀ ਮਾਤਾ ਰਾਣੀ ਦੀ ਨੰਮਰ ਗੁਣ ਗਾਣ ਕਰਨਗੇ ਉਹਨਾਂ ਤੋਂ ਬਾਅਦ ਮਾਤਾ ਰਾਣੀ ਦੀ ਪਵਿੱਤਰ ਜੋਤ ਜੋ ਜਵਾਲਾ ਜੀ ਤੋਂ ਦੇਂਦੀ ਗਈ ਆ ਅੱਜ ਉਹ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਤੋਂ ਹੁੰਦੀ ਹੋਈ ਆਰਡੀ ਕੋਸ ਸਕੂਲ ਦੇ ਬਿਲਕੁਲ ਸਾਹਮਣੇ ਗਰਾਂਟੂ ਪਹੁੰਚੇਗੀ ਨਸਾਰੇ ਸਾਰੇ ਸ਼ਰਮਤ ਨੂੰ ਆਪਣੇ ਵੱਲੋਂ ਡਾਇਰੈਕਟਰ ਸਭੀ ਪੂਰੀ ਟੀਮ ਵੱਲੋਂ ਹੱਥ ਜੁੜ ਕੇ ਬੇਨਤੀ ਕਰਦਾ ਕਿ ਫਲਸ ਸਜਾਗਣ ਵਿੱਚ ਪਹੁੰਚ ਕੇ ਮਾਤਾ ਰਣੀ ਦੇ ਜਾਗਰਨ ਸ਼ੋਭਾ ਯਾਤਰਾ ਨੂੰ ਬਧਾਓ ਔਰ ਮਾਤਾ ਰਣੀ ਦੇ ਜਾਗਰਨ ਤੋਂ ਅਸ਼ੀਰਵਾਦ ਪ੍ਰਾਪਤ ਕਰੋ ਕੱਲ ਜਾਗਰਨ ਦੇ ਵਿੱਚ ਵੈਸ਼ੋ ਦਰਬਾਰ ਜੋ ਦੇਖਣਯੋਗ ਹੋਵੇਗਾ ਜੋ ਤੁਸੀਂ ਮਾਤਾ ਵੈਸ਼ੋ ਦੇ ਵਿੱਚ ਦਰਸ਼ਨ ਕਰਨ ਜਾਂਦੇ ਹੋ ਕੱਲ ਬਾੜ ਗੰਗਾ ਹਾਕੀ ਮਤਾ ਆਲਗਵਾਰੀ ਸਭ ਮਾਤਾ ਰਣੀ ਦੇ ਦਰਸ਼ਨ ਬਟਾਲਾ ਚ ਕਰਨ ਨੂੰ ਮਿਲਣਗੇ ਸਾਰਿਆਂ ਨੇ ਪਹੁੰਚੋ ਮਾਤਾ ਰਣੀ ਦਾ ਸ਼ੀਵਾ ਪ੍ਰਾਪਤ ਕਰੋ ਜੈ ਮਾਤਾ ਮਾਰੀ ਦਾ ਸ਼ਹਿਰ ਵਾਸੀਆਂ ਨੂੰ ਪਤ ਜੋਰ ਕੇ ਬੇਨਤੀ ਕਰਦਾ ਹਾਂ ਕਿ ਕੱਲ ਮਹਾ ਮੈਦਾਨ ਜਾਗਰਣ ਅੱਜ ਖੋਟਲਾ ਗਰਾਊਂਡ ਦੇ ਵਿੱਚ ਹੋ ਰਿਹਾ ਹੈ ਵਾ ਕਿ ਜਿੱਥੇ ਵੀ ਭਵਨ ਮਹਾ ਵੈਸ਼ੋ ਮਾਤਾ ਜੀ ਦਾ ਥਣ ਖੂਬ ਖੂਬ ਜਿੱਥੇ ਅਪਾ ਵੈਸ਼ੋ ਮਾਤਾ ਜਾਣੇ ਆ ਖੂਬ ਖੂਬ ਵੈਸ਼ੋ ਮਾਤਾ ਵਰਗਾ ਉਧਰ ਭਵਨ ਬਣਾਇਆ ਹੋਇਆ ਹੈ ਇੱਥੇ ਆ ਕੇ ਦਰਸ਼ਨ ਕਰੋ ਤੇ ਮਹਾ ਮੈਦਾਨ ਅਸ਼ੀਰਵਾਦ ਪ੍ਰਾਪਤ ਕਰੋ ਜੀ ਮੈਂ ਰਜਿੰਦਰ ਜੰਮਾ ਮੈਂ ਬਟਾਲਾ ਵਾਸੀਆਂ ਨੂੰ ਇੱਕ ਵੈਸ਼ਨੋ ਸਭਾ ਵੱਲੋਂ ਬੇਨਤੀ ਕਰਦਾ ਵੀ ਉਥੇ ਮਾਂ ਮਾਈ ਦਾ ਬਹੁਤ ਵਧੀਆ ਜਗਰਾਤਾ ਆਰਡੀ ਕੋਸਲਾ ਦੇ ਸਾਹਮਣੇ ਗਰਾਊਂਡ ਵਿੱਚ ਹੋ ਰਿਹਾ ਸਖੜੀ ਕਾਲਜ ਆਪਣੇ ਕੋਠੀ ਦੇ ਪਿਛੇ ਬੰਨੇ ਉਥੇ ਸਾਰੇ ਪਹੁੰਚ ਕੇ ਆਪਣਾ ਅਸ਼ੀਰਵਾਦ ਪ੍ਰਾਪਤ ਕਰੋ ਮਾਤਾ ਜੀ ਦਾ ਜੈ ਮਾਤਾ ਦੀ ਲਈ ਕੱਲ ਵੈਸ਼ਨੋ ਸਭਾ ਦਾ 26ਵਾਂ ਜਾਗਰਣ ਜੋ ਕਿ ਬਟਾਲਾ ਵਿਖੇ ਆਰਡੀ ਕੋਸਲਾ ਦੇ ਸਾਹਮਣੇ ਗਰਾਊਂਡ ਵਿੱਚ ਹੋਣ ਜਾ ਰਿਹਾ ਹੈ ਆਪ ਸਭ ਨੂੰ ਆਤਿ ਜੁਰ ਕੇ ਬੇਨਤੀ ਹੈ ਕਿ ਸਾਰੇ ਦਰਸ਼ਨ ਕਰਨ ਪਹੁੰਚਣ ਪਿਆ ਮਾਤਾ